क्या बोलेंगे सर? सर बताइए क्या बोलेंगे?
कुछ नहीं बोलेंगे तो बच्चे को देखेंगे।
मैम, इंस्टीट्यूट को लेकर क्या बोलेंगी? बच्ची आपकी नहीं रही मैम, क्या बोलेंगे? जी सर, कुछ बोलेंगे? क्या एक्शन होना चाहिए?
बच्चे को हम नहीं देखे, हम बच्चे के देखने के लिए अलाउ कीजिए पहले हम।
ਦਿੱਲੀ ਦੇ ਵਿੱਚ ਬੱਚੇ ਆਪਣੀ ਜ਼ਿੰਦਗੀ, ਆਪਣਾ ਭਵਿੱਖ ਬਣਾਉਣ ਆਉਂਦੇ ਨੇ, ਲੇਕਿਨ ਕੁਝ ਇਹੋ ਜਿਹਾ ਹੁੰਦਾ ਹੈ ਕਿ ਉਹ ਭਵਿੱਖ ਨਾ ਬਣ ਕੇ ਜ਼ਿੰਦਗੀ ਨਹੀਂ ਰਹਿੰਦੀ। ਜੀ ਹਾਂ, ਮੈਂ ਖੜਾ ਇਸ ਵਕਤ ਓਲਡ ਰਜਿੰਦਰ ਨਗਰ ਦੇ ਵਿੱਚ, ਜਿੱਥੇ ਬੇਸਮੈਂਟ 'ਚ ਪਾਣੀ ਭਰਨਾ ਤਿੰਨ ਉਹ ਬੱਚੇ ਜਾਂ ਉਹ ਸਟੂਡੈਂਟ ਜਿਹੜੇ ਕਿ ਦੇਸ਼ ਦਾ ਭਵਿੱਖ ਬਣਦੇ, IAS ਬਣਦੇ, IPS ਬਣਦੇ, UPSC ਦੀ ਤਿਆਰੀ ਕਰਦੇ ਸਨ, ਉਹ ਇਸ ਬਿਲਡਿੰਗ ਦੇ ਬੇਸਮੈਂਟ 'ਚ ਡੁੱਬ ਕੇ ਉਹਨਾਂ ਦੀ ਜਾਨ ਚਲੀ ਗਈ। ਜਿਸ ਤਰੀਕੇ ਨਾਲ ਕੱਲ੍ਹ ਦੇਰ ਸ਼ਾਮ ਤਕਰੀਬਨ 7 ਵਜੇ ਦੇ ਕਰੀਬ ਇੱਥੇ ਬੇਸਮੈਂਟ 'ਚ ਪਾਣੀ ਭਰਨਾ ਸ਼ੁਰੂ ਹੋਇਆ, ਤਾਂ ਉਸ ਤੋਂ ਬਾਅਦ ਹੀ ਤਕਰੀਬਨ ਉਹਨਾਂ ਬੱਚਿਆਂ ਨੂੰ ਥੋੜਾ ਜਿਹਾ ਸਮਾਂ ਲੱਗਾ ਤੇ ਉਹਨਾਂ ਦੀ ਜਾਨ ਨਿਕਲ ਗਈ। ਤੁਸੀਂ ਅਜੇ ਵੀ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਪਾਈਪ, ਜਿਹੜੇ ਪਾਣੀ ਅੰਦਰੋਂ ਕੱਢਣ ਦੇ ਪਾਈਪ ਨੇ, ਉਹ ਅਜੇ ਵੀ ਅੱਗੇ ਲੱਗੇ ਹੋਏ ਨੇ ਕਿ ਅਜੇ ਵੀ ਪਾਣੀ ਅੰਦਰੋਂ ਜਿਹੜਾ ਕੱਢਿਆ ਗਿਆ। ਮੰਨਿਆ ਜਾ ਰਿਹਾ ਹੈ ਕਿ 2 ਤੋਂ 3 ਇੰਚ ਅੰਦਰ ਪਾਣੀ ਬਚਿਆ, ਤਕਰੀਬਨ ਪਾਣੀ ਜਿਹੜਾ ਸਾਰਾ ਉਹ ਅੰਦਰੋਂ ਕੱਢ ਦਿੱਤਾ ਗਿਆ ਹੈ। ਲੇਕਿਨ ਸਵਾਲ ਵੱਡਾ ਕਿ ਇੰਨਾ ਵੱਡਾ ਕੋਚਿੰਗ ਇੰਸਟੀਚਿਊਟ ਜਿਹੜਾ ਚੱਲਦਾ ਹੋਵੇ, ਉੱਥੇ ਨਾਮੀ ਇੰਸਟੀਚਿਊਟ ਹੋਵੇ ਤੇ ਉਸ ਜਗ੍ਹਾ ਦੇ ਥੱਲੇ ਬੇਸਮੈਂਟ 'ਚ ਇਸ ਤਰੀਕੇ ਨਾਲ ਪਾਣੀ ਭਰ ਜਾਏ ਜਿੱਥੇ ਬੱਚਿਆਂ ਦੀ ਜਾਨ ਚਲੀ ਜਾਏ। ਤਿੰਨ ਸਟੂਡੈਂਟਸ ਦੀ ਜਿਹੜੀ ਜਾਨ ਗਈ, ਇੱਕ ਐਰਨਾਕੁਲਮ ਦਾ ਰਹਿਣ ਵਾਲਾ, ਇੱਕ ਤੇਲੰਗਾਨਾ ਦਾ ਰਹਿਣ ਵਾਲਾ ਤੇ ਤੀਸਰੀ ਯੂਪੀ ਦੀ ਇੱਕ ਲੜਕੀ ਰਹਿਣ ਵਾਲੀ। ਉਹਨਾਂ ਤਿੰਨਾਂ ਦੀ ਪਛਾਣ ਹੋ ਗਈ ਹੈ। ਸਟੂਡੈਂਟ ਇੱਥੇ ਪ੍ਰੋਟੈਸਟ ਕਰ ਰਹੇ ਨੇ ਲਗਾਤਾਰ, ਉਹਨਾਂ ਦੀ ਮੰਗ ਹੈ ਕਿ ਇਸ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾਏ। ਲੇਕਿਨ ਸਵਾਲ ਵੱਡਾ ਕਿ ਆਖਰ ਪ੍ਰਸ਼ਾਸਨ ਜਿਹੜਾ ਉਹ ਬੱਚਿਆਂ ਦੇ ਜਾਂ ਕਿਸੇ ਦੇ ਵੀ ਜਾਨ ਜਾਣ ਤੋਂ ਬਾਅਦ ਕਿਉਂ ਜਾਗਦਾ ਹੈ? MCD ਵੱਲੋਂ ਆਖਰ ਕਿਵੇਂ ਪਰਮਿਸ਼ਨ ਦਿੱਤੀ ਗਈ? ਜੇਕਰ ਸੂਤਰਾਂ ਦੀ ਮੰਨੀਏ ਤੇ ਜਿਹੜਾ ਥੱਲੇ ਬੇਸਮੈਂਟ ਸੀ, ਉੱਥੇ ਸਿਰਫ ਸਟੋਰੇਜ ਦੀ ਪਰਮਿਸ਼ਨ ਦਿੱਤੀ ਗਈ ਸੀ, ਲੇਕਿਨ ਉੱਥੇ ਚੱਲ ਰਹੀ ਸੀ ਲਾਇਬ੍ਰੇਰੀ। ਜਿਸ ਦੌਰਾਨ ਇਹ ਹਾਦਸਾ ਹੋਇਆ, ਉੱਥੇ 30 ਤੋਂ 35 ਬੱਚੇ ਦੱਸੇ ਜਾਂਦੇ ਨੇ ਤੇ ਜਿਵੇਂ ਹੀ ਪਾਣੀ ਭਰਨਾ ਸ਼ੁਰੂ ਹੋਇਆ, ਪਾਣੀ ਗੰਦਾ ਸੀ, ਇਹ ਦੱਸਿਆ ਜਾਂਦਾ ਕਿ ਡਰੇਨੇਜ ਦਾ ਪਾਣੀ ਅੰਦਰ ਵੜਿਆ। ਲੇਕਿਨ ਸੋਚੋ ਉਸ ਪਾਣੀ ਦੀ ਸਪੀਡ ਕੀ ਰਹੀ ਹੋਏਗੀ ਕਿ ਜਿਹੜੇ ਸਟੂਡੈਂਟ ਵੱਡੀ ਉਮਰ ਦੇ ਸਟੂਡੈਂਟ ਸਨ, ਕਿਉਂਕਿ ਉਹਨਾਂ 'ਚ ਮਰਨ ਵਾਲਾ ਜਿਹੜਾ ਸਟੂਡੈਂਟ ਹੈ ਉਹ PhD ਕਰ ਰਿਹਾ ਸੀ ਤੇ ਜ਼ਾਹਿਰ ਤੌਰ ਤੇ ਉਮਰਾਂ ਵੱਡੀਆਂ ਸਨ। ਜੇ ਕਿਤੇ ਛੋਟੇ ਬੱਚੇ ਹੁੰਦੇ ਤਾਂ ਸੋਚੋ ਕੀ ਹਾਲ ਹੁੰਦਾ। ਉਹ ਬੱਚੇ ਅੰਦਰੋਂ ਬਾਹਰ ਵੀ ਨਿਕਲ ਨਹੀਂ ਪਾਏ। ਹੁਣ ਆਪਸੀ ਜਿਹੜੀ ਰਾਜਨੀਤੀ ਹੈ, ਉਹ ਹੋ ਰਹੀ ਹੈ। aam aadmi party ਕਹਿ ਰਹੀ ਹੈ ਕਿ ਪਿਛਲੇ 15 ਸਾਲ ਤੋਂ MCD ਜਿਹੜੀ ਉਹ bjp 'ਚ ਰਹੀ, ਸਾਨੂੰ ਅਜੇ 1 ਸਾਲ ਹੋਇਆ ਹੈ ਤੇ ਲੇਕਿਨ ਪਿਛਲੇ ਲੰਬੇ ਸਮੇਂ ਤੋਂ ਸੱਤਾ ਦੇ ਵਿੱਚ ਦਿੱਲੀ 'ਚ aam aadmi party ਦੀ ਸਰਕਾਰ ਹੈ। ਬੇਸ਼ੱਕ ਆਰੋਪ ਪ੍ਰਤਿਆਰੋਪ ਹੋਏ, ਲੇਕਿਨ ਐਡੇ ਵੱਡੇ ਨਾਮ ਦੇ ਥੱਲੇ ਜਿਸ ਤਰੀਕੇ ਨਾਲ ਬੱਚਿਆਂ ਦੀ ਜਾਨਾਂ ਗਈਆਂ, ਉਹਦੇ ਲਈ ਕੌਣ ਜ਼ਿੰਮੇਦਾਰ, ਇਹ ਆਪਣੇ ਆਪ 'ਚ ਬੜਾ ਵੱਡਾ ਸਵਾਲ ਹੈ। aam aadmi party ਸਰਕਾਰ ਨੇ ਇਸ ਦੀ ਮੈਜਿਸਟ੍ਰੇਟ ਜਾਂਚ ਦੇ ਆਰਡਰ ਵੀ ਦੇ ਦਿੱਤੇ ਨੇ। ਬੇਸ਼ੱਕ ਜਾਂਚ ਵੀ ਹੋ ਜਾਏਗੀ, ਲੇਕਿਨ ਜਿਹੜੇ ਪਰਿਵਾਰ ਉਜੜ ਗਏ, ਜਿਨ੍ਹਾਂ ਨੇ ਅਫਸਰ ਬਣਨਾ ਸੀ, ਜੋ ਬੱਚੇ ਐਰਨਾਕੁਲਮ ਤੋਂ, ਤੇਲੰਗਾਨਾ ਤੋਂ, ਯੂਪੀ ਤੋਂ ਇਹ ਸੁਪਨਾ ਲੈ ਕੇ ਆਏ ਸਨ ਕਿ IAS, IPS, IFS ਬਣਾਂਗੇ, ਦੇਸ਼ ਦੀ ਸੇਵਾ ਕਰਾਂਗੇ, ਉਹ ਦੇਸ਼ ਦੀ ਇੱਕ ਮੈਨ ਮੇਡ ਆਪਦਾ ਨਾਲ ਆਪਣੀ ਜਾਨ ਗਵਾ ਬੈਠੇ ਤੇ ਹੁਣ ਉਹ ਇੰਤਜ਼ਾਰ ਕਰਨਗੇ ਇਨਸਾਫ ਦਾ। ਕੈਮਰਾਮੈਨ ਸੰਤੋਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Delhi.